ਜਿੰਦਾਬਾਦ। ਸਾਡਾ ਭਾਈਚਾਰਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਭਾਈਚਾਰਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਦੀ ਗੁੰਡੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਦੀ ਗੁੰਡੀ ਸਰਕਾਰ ਮੁਰਦਾਬਾਦ। ਮੁਰਦਾਬਾਦ।
ਨਾਮ ਆਪਣਾ ਜੀ?
ਮੇਰਾ ਨਾਮ ਜੀ ਕੁਲਦੀਪ ਸਿੰਘ ਨੇਤਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਖੋਸਾ, ਸ੍ਰੀ ਮੁਕਤਸਰ ਸਾਹਿਬ।
ਜੀ ਪ੍ਰਧਾਨ ਜੀ, ਕੀ ਪ੍ਰੋਗਰਾਮ ਹੈ ਅੱਜ? ਤਾਂ ਪਹਿਲਾਂ ਧਰਨਾ ਲੱਗਿਆ, ਇਸ ਤੋਂ ਅਗਲਾ ਆਪਣਾ ਕੀ ਪ੍ਰੋਗਰਾਮ ਹੈ, ਇਹ ਸਾਰਾ ਮਾੜਾ ਜਿਹਾ ਦੱਸੋਗੇ?
ਅੱਜ ਦਾ ਜੋ ਡੱਲੇਵਾਲ ਸਾਹਿਬ ਨੂੰ ਪੂਰੇ ਪੰਜਾਬ ਦਾ ਚੱਕਾ ਜਾਮ ਦਾ ਸਾਨੂੰ ਮੈਸੇਜ ਸੀਗਾ, ਤਾਂ ਸਾਡੇ ਆਗੂ ਨੂੰ ਜਿਹੜੇ ਅੱਜ ਤੋਂ ਚੌਂਤੀ ਪੈਂਤੀ ਦਿਨ ਹੋ ਗਿਆ ਮਰਨ ਵਰਤ ਤੇ ਬੈਠੇ ਨੂੰ, ਨਾ ਤਾਂ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਸਰਕਰੀ ਤੇ ਨਾ ਸੈਂਟਰ ਸਰਕਾਰ ਦੇ। ਪੰਜਾਬ ਦਾ ਮੁੱਖ ਮੰਤਰੀ ਤਾਂ ਪੰਜਾਬ ਛੱਡ ਕੇ ਭਗੌੜਾ ਹੋਇਆ ਫਿਰਦਾ ਆਸਟ੍ਰੇਲੀਆ ਦੇ ਵਿੱਚ, ਐਸ਼ੋ ਆਰਾਮ ਕਰ ਰਿਹਾ ਹੈ। ਤਾਂ ਜੋ ਕਿ ਇਹਦੂ ਜਿਹੜਾ ਅਗਲਾ ਸੁਨੇਹਾ ਹੈ, ਉਹ ਚਾਰ ਤਰੀਕ ਦਾ ਖਨੌਰੀ ਬਾਰਡਰ ਉੱਤੇ ਮਹਾ ਪੰਚਾਇਤ ਬੁਲਾਈ ਗਈ ਆ ਪੂਰੇ ਭਾਰਤ ਦੀ। ਤਾਂ ਉੱਥੇ ਇਸ ਚਾਰ ਤਰੀਕ ਨੂੰ, ਮੈਂ ਤਾਂ ਕਹਿਣਾ ਤਿੰਨ ਨੂੰ ਪਹੁੰਚ ਜਾਣਾ ਚਾਹੀਦਾ ਸਾਡੇ ਕਿਸਾਨ ਮਜ਼ਦੂਰਾਂ ਨੂੰ ਸਾਰਿਆਂ ਨੂੰ, ਜੋ ਵੀ ਅਨਾਜ ਖਾਂਦਾ, ਪੇਟ ਭਰਦਾ, ਚੁੱਲ੍ਹਾ ਤਪਦਾ ਜਿਹੜਾ ਘਰੇ, ਉਹ ਹਰ ਇੱਕ ਭਰਾ ਚਾਰ ਤਰੀਕ ਨੂੰ ਖਨੌਰੀ ਬਾਰਡਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਸੰਯੁਕਤ ਮੋਰਚੇ ਦਾ ਸੁਨੇਹਾ ਉਹ ਜ਼ਰੂਰ ਪਹੁੰਚਣਾ ਚਾਹੀਦਾ।
ਆਪਣੀ ਰਾਖੀ ਆਪ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਭਾਈਚਾਰਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਅਵਤਾਰ ਸਿੰਘ ਫਕਰ ਸਰ ਜੀ।
ਜੀ ਪ੍ਰਧਾਨ ਜੀ, ਕੀ ਪ੍ਰੋਗਰਾਮ ਹੈ ਆਪਣਾ ਅੱਜ? ਤੁਸੀਂ ਸਾਬਕਾ ਸੈਨਿਕਾਂ ਵੱਲੋਂ ਆਏ ਹੋ।
ਦੇਖੋ ਜੀ, ਪ੍ਰੋਗਰਾਮ ਸਾਡਾ ਬਾਈ ਤਰੀਕ ਦਾ ਵੀ ਸੀਗਾ। ਉਸ ਤੋਂ ਬਾਅਦ ਅਸੀਂ ਖਨੌਰੀ ਬਾਰਡਰ ਦੇ ਉੱਤੇ ਜੋ ਉੱਥੋਂ ਦੀ ਪ੍ਰਬੰਧਕ ਕਮੇਟੀ ਨੇ ਸਾਡੀ ਡੱਲੇਵਾਲ ਸਾਹਿਬ ਦੇ ਉੱਤੇ ਜੋ ਸਿਕਿਉਰਿਟੀ ਲਾਈ ਹੈ ਕਿ ਇੱਥੇ ਕੋਈ ਵੀ ਐਰ ਗੈਰ ਬੰਦਾ ਜਿਹੜਾ ਡੱਲੇਵਾਲ ਸਾਹਿਬ ਦੇ ਕੋਲੇ ਨਹੀਂ ਆਉਣਾ ਚਾਹੀਦਾ। ਜੋ ਭਾਰਤ ਸਰਕਾਰ, ਜੋ ਪੰਜਾਬ ਸਰਕਾਰ ਨੂੰ ਚੁੱਕਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਹਸਪਤਾਲ ਦੇ ਵਿੱਚ ਲੈ ਜਾਵਾਂਗੇ, ਇਹ ਭੁੱਲ ਜਾਣ। ਹੁਣ ਸਾਬਕਾ ਫੌਜੀਆਂ ਨੇ ਉੱਥੇ ਡਿਊਟੀ ਸਾਂਭੀ ਹੋਈ ਹੈ ਸਟੇਜ ਦੇ ਉੱਤੇ, ਇਹ ਭੁੱਲ ਜਾਣ ਕਿ ਅਸੀਂ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਜਾਵਾਂਗੇ। ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਚੱਕ ਕੇ ਸਾਨੂੰ ਮਾਰ ਕੇ ਤਾਂ ਭਰਨ ਦੀ ਚੱਕ ਕੇ ਲੈ ਜਾਣ, ਉਵੇਂ ਨਹੀਂ ਜਾ- ਜਾਣ ਦਿੰਦੇ। ਉਸ ਤੋਂ ਬਾਅਦ ਸਾਡੇ ਉੱਥੇ ਫੌਜੀ ਸਾਰੇ ਡਟੇ ਹੋਏ ਆ। ਅਸੀਂ ਪੱਕੀ ਡਿਊਟੀ ਡੱਲੇਵਾਲ ਸਾਹਿਬ ਦੀ ਸਿਕਿਉਰਿਟੀ, ਟਰਾਲੀ ਦੀ ਸਿਕਿਉਰਿਟੀ ਸਾਡੇ ਕੋਲੇ ਹੈ ਸਾਬਕਾ ਸੈਨਿਕਾਂ ਕੋਲੇ। ਉਸ ਤੋਂ ਬਾਅਦ ਜਿਹੜੇ ਪੂਰੇ ਪੰਜਾਬ ਦੇ ਡਿਪੂ ਹੋਲਡਰ, ਪੰਜ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਭਾਰੀ ਤਾਦਾਦ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਸੀਂ ਡੱਲੇਵਾਲ ਸਾਹਿਬ ਦਾ ਸਮਰਥਨ ਕਰਨ ਵਾਸਤੇ ਔਰ ਪੰਜ ਤਰੀਕ ਨੂੰ ਉੱਥੇ ਸਾਡੇ ਪੰਜਾਬ ਦੇ ਅ, ਸੁਖਵਿੰਦਰ ਸਿੰਘ ਜੀ ਕਾਂਝਲਾ ਸਾਹਿਬ, ਸਾਡੇ ਪ੍ਰਧਾਨ ਸਾਹਿਬ ਦਾ ਹੁਕਮ ਹੈ, ਪੂਰੇ ਪੰਜਾਬ ਚੋਂ ਡਿਪੂ ਹੋਲਡਰ ਆ ਜਿਹੜੇ ਆ ਉਹ ਖਨੌਰੀ ਬਾਰਡਰ ਦੇ ਉੱਤੇ ਪੰਜ ਤਰੀਕ ਨੂੰ ਪਹੁੰਚ ਰਹੇ ਆ ਦਸ ਵਜੇ। ਔਰ ਉਸ ਤੋਂ ਬਾਅਦ ਅੱਗੇ ਫੇਰ ਵੇਖਾਂਗੇ ਕੀ ਪ੍ਰੋਗਰਾਮ ਹੈ। ਜਿਵੇਂ ਜਿਵੇਂ ਸਰਕਾਰ ਅ, ਇਹ ਜੇ ਜਲਦੀ ਮੰਨ ਜੂਗੀ ਠੀਕ ਹੈ, ਨਹੀਂ ਤਾਂ ਅਸੀਂ ਸਰਕਾਰਾਂ ਦੇ ਨਾਲ ਲੜਾਈਆਂ ਕਰਨ ਜਾਣਦੇ ਹਾਂ। ਫਾ- ਸਾਬਕਾ ਫੌਜੀ ਇਹ ਭੁੱਲ ਜੇ ਮੋਦੀ ਕਿ ਅਸੀਂ ਡੱਲੇਵਾਲ ਸਾਹਿਬ ਨੂੰ ਕੋਈ ਕਰ ਦੇਵਾਂਗੇ। ਡੱਲੇਵਾਲ ਸਾਹਿਬ ਦੇ ਕੋਲ ਦੀ ਅਸੀਂ ਚਿੜੀ ਵੀ ਨਹੀਂ ਟੱਪਣ ਦੇਵਾਂਗੇ, ਕਾਂ ਨਹੀਂ ਟੱਪਣ ਦੇਵਾਂਗੇ। ਜੇ ਸਾਨੂੰ ਮਾਰ ਕੇ, ਸਾਨੂੰ ਗੋਲੀਆਂ ਮਾਰ ਕੇ ਜੇ ਚੱਕ ਕੇ ਲੈ ਜਾਣ ਤਾਂ ਫਿਰ ਤਾਂ ਅਸੀਂ ਕੁਝ ਕਰ ਨਹੀਂ ਸਕਦੇਗੇ, ਨਹੀਂ ਤਾਂ ਅਸੀਂ ਚਿੜੀ ਨਹੀਂ ਫੜਕਣ ਦੇਵਾਂਗੇ ਸਾਬਕਾ ਸੈਨਿਕ।
ਹਾਂਜੀ ਬਾਈ, ਕਿਸ ਤਰ੍ਹਾਂ ਜਿਹੜਾ ਹੁੰਗਾਰਾ ਮਿਲ ਰਿਹਾ ਬੰਦ ਨੂੰ?
ਜਿੱਥੇ ਆ ਟਰੈਕ ਉੱਥੇ ਆ।
ਜਿਵੇਂ ਦੁਬਾਰਾ ਚੱਲ ਆ ਵਿੱਚ ਆ ਬੋਲੀ ਜਾਂਦਾ ਜੀ।
ਚਲੋ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਬੰਦ ਨੂੰ?
ਸਵਾਲ ਦੁਬਾਰਾ ਕਰ, ਸਵਾਰਾ ਦੁਬਾਰਾ ਕਰ ਸਵਾਲ।
ਹਾਂ, ਤੀਜੀ ਵਾਰੀ ਕਰ ਲਿਆ।
ਹੁਣ ਇੱਕ ਵਾਰ।
ਹਾਂ, ਦੱਸੋ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਜਿਹੜਾ ਬੰਦ?
ਹੁੰਗਾਰਾ ਜੀ, ਲੋਕਾਂ ਨੇ ਇੰਨੀ ਸੰਮਤੀ ਦਿੱਤੀ ਆ ਪ੍ਰਧਾਨ ਜੀ ਨੂੰ, ਜਿਵੇਂ ਲਾਕਡਾਊਨ ਵੇਲੇ ਲੋਕ ਜ਼ਬਰ ਜਿਹੜੀ ਪੁਲਿਸ ਹੈ ਜਾਂ ਪ੍ਰਸ਼ਾਸਨ ਜ਼ਬਰਦਸਤੀ ਦੁਕਾਨਾਂ ਬੰਦ ਕਰਾਉਂਦੇ ਸੀ, ਅੱਜ ਇੱਕ ਅਪੀਲ ਤੇ ਇੱਕ ਅਪੀਲ ਤੇ ਦੁਕਾਨਾਂ ਛੱਡੋ, ਸਰਕਾਰੀ ਬੈਂਕਾਂ ਦੇ ਮੁਲਾਜ਼ਮਾਂ ਨੇ ਬੈਂਕਾਂ ਦੇ ਵਿੱਚ ਕੰਮ ਕਰਨਾ ਬੰਦ ਕਰ ਦਿੱਤਾ, ਸ਼ਟਰ ਡਾਊਨ ਕਰਤੇ ਆ। ਨਾਲ ਹੀ ਸਾਰੇ ਪੰਪ ਤਕਰੀਬਨ ਏਰੀਏ ਦੇ ਬੰਦ ਆ। ਮੈਡੀਕਲ ਸੇਵਾਵਾਂ ਵਾਲੇ ਵੀ ਅੱਧੀਆਂ ਅੱਧੇ ਸ਼ਟਰ ਤੇ ਦੇ ਰਹੇ। ਉਹਨਾਂ ਨੂੰ ਬੇਨਤੀ ਕਰੀ ਸੀ ਵੀ ਤੁਸੀਂ ਦਿਓ, ਕੋਈ ਗੱਲ ਨਹੀਂ, ਮੈਡੀਕਲ ਜੋ ਐਮਰਜੈਂਸੀ ਆ ਚਾਲੂ ਰੱਖੋ। ਇਹੋ ਜਿਹਾ ਜਿਹੜਾ ਬੰਦ ਹੈ, ਜਿਵੇਂ ਲੋਕਡਾਊਨ ਦੇ ਵਿੱਚ ਦੇਖਣ ਨੂੰ ਮਿਲਦਾ ਸੀ, ਸੇਮ ਇਹ ਬੰਦ ਉਵੇਂ ਹੋਇਆ ਤੇ ਲੋਕਾਂ ਨੇ ਨਾਲ ਜਿਵੇਂ ਜਿੱਥੇ ਸਟੇਜ ਚੱਲਦੀ ਆ, ਵਪਾਰ ਮੰਡਲ, ਫੋਟੋਗ੍ਰਾਫਰ ਯੂਨੀਅਨ ਜਾਂ ਵੱਖ-ਵੱਖ ਜੋ ਯੂਨੀਅਨਾਂ ਛੋਟੀਆਂ ਟ੍ਰੇਡਾਂ ਬਣੀਆਂ ਹੋਈਆਂ, ਸਾਰਿਆਂ ਨੇ ਆ ਕੇ ਸਮਰਥਨ ਬਕਾਇਦਾ ਲਿਖਤੀ ਦਿੱਤਾ ਹੈਗਾ ਵੀ ਅਸੀਂ ਸਮਰਥਨ ਦੇ ਵਿੱਚ ਆ, ਜਦੋਂ ਵੀ ਅੱਗੇ ਤੋਂ ਸਾਨੂੰ ਕੋਈ ਇਹ ਕਾਲ ਇਹੋ ਜਿਹੀ ਦੇਣਗੇ ਅਸੀਂ ਪੂਰਾ ਸਮਰਥਨ ਕਰਾਂਗੇ।
ਕਿਸ ਤਰ੍ਹਾਂ ਦਾ ਪ੍ਰਭਾਵ ਲੱਗਦਾ ਪਊਗਾ ਸਰਕਾਰ ਤੇ ਕੋਈ?
ਸਰਕਾਰ ਜੇ ਲੋਕਤੰਤਰ ਦੇ ਰੂਪ ਵਿੱਚ ਦੇਖੀਏ ਤਾਂ ਇਸ ਤੋਂ ਵੱਡਾ ਵਿਦਰੋਹ ਕੋਈ ਹੋ ਨਹੀਂ ਸਕਦਾ। ਜਿਹੜਾ ਇੰਨਾ ਮੁਕੰਮਲ ਬੰਦ ਕਰ ਦੇਣਾ, ਇਸ ਤੋਂ ਵੱਡਾ ਹੀ ਹੋਰ ਕੀ ਕਾਲ ਹੋਊਗੀ। ਨਾਲ ਹੀ ਜੋ ਪੰਜਾਬ ਸਰਕਾਰ ਜੋ ਸੈਂਟਰ ਦੇ ਇਸ਼ਾਰੇ ਤੇ ਪ੍ਰਧਾਨ ਜੀ ਨੂੰ ਚੱਕਣ ਦੀਆਂ ਗੱਲਾਂ ਕਰ ਰਹੀ ਹੈ, ਅੱਜ ਦਾ ਬੰਦ ਤੋਂ ਦੇਖ ਕੇ ਕੁਛ ਨਾ ਕੁਛ ਤਾਂ ਸੋਚਣਗੇ ਵੀ ਜੇ ਅਸੀਂ ਚੱਕ ਕੇ ਲੈ ਕੇ ਤੇ ਇਸ ਤੋਂ ਬਾਅਦ ਕਿੱਧਰ ਨੂੰ ਮਾਹੌਲ ਜਾਊਗਾ। ਤਾਂ ਸਰਕਾਰ ਜਿੰਨਾ ਚਿਰ ਮਰਜ਼ੀ ਗੱਲ ਲਾ ਲੇ, ਦਸ ਮਹੀਨੇ ਹੋ ਗਏ, ਆਪਾਂ ਪਹਿਲਾਂ ਵੀ ਗੱਲਾਂ ਕਰਦੇ ਸੀ, ਆ ਗਿਆਰ੍ਹਵਾਂ ਮਹੀਨਾ ਚੱਲੀ ਜਾਂਦਾ, ਇਸ ਤੋਂ ਗਿਆਰਾਂ ਤੋਂ ਬਾਅਦ ਲੋਕ ਤੇਜ਼ ਹੁੰਦੇ ਜਾਣਗੇ। ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ ਹੀ ਪੈਣਾ ਸਰਕਾਰ ਦਾ, ਫੇਰ ਖਹਿੜਾ ਛੁੱਟਣਾ ਨਹੀਂ, ਇਹ ਲੋਕ ਪਿੱਛੇ ਹਟਣ ਵਾਲੇ ਨਹੀਂ ਹੈ।
ਇਹ ਦੋ ਜਥੇਬੰਦੀ ਜਿਹੜੀ ਗੈਰ ਸੰਯੁਕਤ ਮੋਰਚਾ ਹੈ ਨਾ ਰਾਜਨੀਤਿਕ, ਉਹਦੀ ਕਾਲ ਸੀ, ਐਸਕੇਐਮ ਦੇ ਰਿਹਾ ਸਹਿਯੋਗ ਕਿ ਨਹੀਂ ਦੇ ਰਿਹਾ ਹੈਗਾ?
ਦੇਖੋ ਜੀ, ਐਸਕੇਐਮ ਦੇ ਵਿੱਚ ਲੋਕ ਆ ਰਹੇ ਆ। ਜੇ ਮੈਂ ਮੰਨ ਲਓ ਕੋਈ ਲੀਡਰ ਆ, ਮਗਰ ਮੇਰੇ ਲੋਕ ਖੜੇ ਆ, ਤਾਂ ਲੋਕ ਹੁਣ ਸਮਝਣ ਲੱਗ ਗਏ ਵੀ ਆਪਾਂ ਨੂੰ ਇਹ ਚਾਹੀਦਾ। ਲੋਕ ਆ ਰਹੇ ਆ, ਪਰ ਜਿੱਥੋਂ ਤੱਕ ਪਤਾ ਲੱਗਿਆ ਵੀ ਉਹ ਵੀ ਬੰਦ ਦਾ ਸਮਰਥਨ ਕਰਿਆ ਉਹਨਾਂ ਨੇ ਵੀ। ਬਾਕੀ ਜੋ ਉਹਨੇ ਕਿਉਂ ਨਹੀਂ ਆ ਰਹੇ?
ਹਾਂਜੀ ਭਾਈ, ਅਹ ਕਿਸ ਤਰ੍ਹਾਂ ਦਾ ਹੈਗਾ ਇੱਥੋਂ ਮਿਲ ਰਿਹਾ ਹੁੰਗਾਰਾ ਲੋਕਾਂ ਦਾ, ਗਿੱਦੜਬਾਹੇ ਦੀ ਗੱਲ ਕਰੀਏ ਤਾਂ?
ਹਾਂਜੀ, ਲੋਕਾਂ ਦਾ ਹੰਗਾਰਾ ਜੀ ਬਹੁਤ ਭਰਵਾਂ ਮਿਲ ਰਿਹਾ ਹੈ। ਜੇ ਗੱਲ ਕਰੀਏ ਆਪਾਂ ਦੁਕਾਨਦਾਰਾਂ ਦੀ, ਸਬਜ਼ੀ ਮੰਡੀ ਦੀ, ਲੋਕਾਂ ਨੇ ਆਪਦੀਆਂ ਰੇਹੜੀਆਂ ਤੱਕ ਬੰਦ ਕੀਤੀਆਂ ਹੋਈਆਂ। ਉਹਨਾਂ ਨੇ ਪੂਰਾ ਤੋਂ ਪੂਰਾ ਸਮਰਥਨ ਦਿੱਤਾ ਜੀ ਜਗਜੀਤ ਸਿੰਘ ਡੱਲੇਵਾਲ ਜੀ ਨੂੰ। ਅੱਜ ਉਹਨਾਂ ਨੂੰ ਚੌਂਤੀ ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ। ਸਾਰੇ ਲੋਕਾਂ ਨੇ ਵੈਸੇ ਅੱਜ ਅੱਜ ਲਗਭਗ ਸਾਰੇ ਲੋਕਾਂ ਦਾ ਸਰਕਾਰੀ ਬੈਂਕ ਤੱਕ ਬੰਦ ਕੀਤੇ ਗਏ ਆ ਤੇ ਲੋਕਾਂ ਨੇ ਬਹੁਤ ਸਾਥ ਦਿੱਤਾ। ਤੇ ਵੈਸੇ ਸਾਰਿਆਂ ਨੂੰ ਅਪੀਲ ਹੈ ਜੀ, ਕਿਉਂਕਿ ਆਪਾਂ ਨੂੰ ਕਿਸਾਨ ਬਚੂਗਾ ਤਾਂ ਆਹੀ ਆਉਣ ਵਾਲੀਆਂ ਨਸਲਾਂ ਬਚਣਗੀਆਂ। ਸਾਰਿਆਂ ਨੂੰ ਅਪੀਲ ਹੈ ਜੀ, ਵੱਧ ਤੋਂ ਵੱਧ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਪ੍ਰਧਾਨ ਜੀ ਦਾ, ਜਗਜੀਤ ਸਿੰਘ ਡੱਲੇਵਾਲ ਜੀ ਦਾ।
ਹਾਂ, ਹਾਂਜੀ ਬੰਟੀ ਜੀ, ਅਹ ਵੱਡੇ ਪੱਧਰ ਤੇ ਹੈ ਨਾ ਪਿੰਡ ਦਾ ਸਹਿਯੋਗ ਵੀ ਹੈ, ਵੈਸੇ ਹਲਕੇ ਦਾ ਸਹਿਯੋਗ ਵੀ ਆ ਰਿਹਾ, ਕਿਸ ਤਰ੍ਹਾਂ ਦਾ ਇੱਥੇ ਲੱਗ ਰਿਹਾ ਜਿਹੜਾ ਹਰ- ਆਸ-ਪਾਸ ਦਾ ਕਿਸ ਤਰ੍ਹਾਂ ਦਾ ਹੈਗਾ ਲੋਕਾਂ ਦਾ ਜੀ?
ਇਸ ਟਾਈਮ ਹੀ ਬਲਾਕ ਗਿੱਦੜਬਾਹਾ ਤੋਂ ਅਸੀਂ ਇੱਥੇ ਪਹੁੰਚੇ। ਪਿੰਡ ਗੁਰੂਸਰ ਤੋਂ ਲਗਭਗ ਪੰਜਾਹ ਤੋਂ ਸੱਠ ਬੰਦੇ ਆਏ ਆ ਤੇ ਦੋ ਟਰੈਕਟਰ ਤੇ ਦੋ ਟਰਾਲੀਆਂ ਅਸੀਂ ਲੈ ਕੇ ਆਏ ਆ ਉੱਥੋਂ। ਤੇ ਬਲਾਕ ਦਾ ਤੁਸੀਂ ਇੱਥੇ ਗਿੱਦੜਬਾਹਾ ਖੋਸਾ ਯੂਨੀਅਨ ਤੇ ਸਿੱਧੂਪੁਰ ਦਾ ਤੁਸੀਂ ਇਕੱਠ ਵੇਖ ਹੀ ਰਹੇ ਹੋ, ਜਿਹੜੇ ਹਿਸਾਬ ਤੇ ਬਹੁਤ ਵੱਡਾ ਭੰਗਾਰਾ ਹੰਗਾਰਾ ਮਿਲ ਰਿਹਾ।
ਸਰਕਾਰ ਤੇ ਕੋਈ ਅਸਰ ਨਹੀਂ ਪੈ ਰਿਹਾ ਲਗਾਤਾਰ, ਜਿਵੇਂ ਨਾ ਡੱਲੇਵਾਲ ਸਾਹਿਬ ਮਹੀਨੇ ਤੋਂ ਉੱਤੇ ਹੋ ਗਿਆ ਸਮਾਂ।
ਹੂੰ ਹੂੰ ਨਹੀਂ, ਸੁਪਰੀਮ ਕੋਰਟ ਦੇ ਹਿਸਾਬ ਤੇ ਅੱਜ ਹੋ ਸਕਦਾ ਅੱਜ ਮੀਟਿੰਗ ਤੇ ਫੈਸਲਾ ਹੋ ਜੇ ਅੱਜ ਕੋਈ ਨਾ ਕੋਈ। ਅਸਰ ਤਾਂ ਉਹਨਾਂ ਤੇ ਬਹੁਤ ਪੈ ਰਿਹਾ। ਹੂੰ।